ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੀ ਪੰਕਤੀ ਪੰਕਤੀ ਵਿੱਚ ਵੱਡੇ ਵੱਡੇ ਰੂਹਾਨੀ ਰਾਜ਼ ਲੁਕੇ ਹੋਏ ਹਨ, ਜੋ ਕਿ ਸਤਿਗੁਰੂ ਜੀ ਆਪਣੇ ਅਨੰਨ ਗੁਰਸਿੱਖਾਂ ਤਾਈਂ ਸਮੇਂ-ਸਮੇਂ ਤੇ ਨਸ਼ਰ ਕਰਦੇ ਰਹਿੰਦੇ ਹਨ। ਸ੍ਰੀ ਆਸਾ ਕੀ ਵਾਰ ਦੀ ਪੰਜਵੀਂ ਪੌੜੀ ਵਿੱਚ ਦਾਨ ਕਰਨ ਬਾਰੇ, ਖਾਸ ਕਰਕੇ ਭੋਜਨ ਵੰਡ ਕੇ ਖਾਣ ਬਾਰੇ ਬਹੁਤ ਉੱਚਾ ਗੁਰਮਤਿ ਸਿਧਾਂਤ ਦਰਜ ਹੈ। ਸੁਰਤ ਜੋੜ ਕੇ ਇਸ ਪੌੜੀ ਦੀਆਂ ਦੋ ਪੰਕਤੀਆਂ ਸਰਵਣ ਕਰੋ ਜੀ। ਜੀਉ ਪਿੰਡ ਸਭ ਤਿਸ ਦਾ, ਦੇ ਖਾਜੈ ਆਖ ਗਵਾਈਐ, ਜੇ ਲੋੜਹਿ ਚੰਗਾ ਆਪਣਾ, ਕਰ ਪੁੰਨਹੁ ਨੀਚ ਸਦਾਈਐ। ਗੁਰੂ ਸਾਹਿਬ ਜੀ ਨੇ ਇਹਨਾਂ ਪੰਕਤੀਆਂ ਵਿੱਚ ਮਾਨੋ ਦੁਨੀਆ ਬੰਦ ਕਰ ਦਿੱਤੀ ਹੈ। ਜੀਉ ਪਿੰਡ ਸਭ ਤਿਸ ਦਾ, ਦੇ ਖਾਜੈ ਆਖ ਗਵਾਈਐ ਵਾਲੀ ਪੰਕਤੀ ਵਿੱਚੋਂ ਤਿੰਨ ਵੱਡੇ ਗੁਰਮਤਿ ਸਿਧਾਂਤ ਪ੍ਰਗਟ ਹੁੰਦੇ ਹਨ। ਪਹਿਲਾ, ਸਾਡਾ ਜਿਉੜਾ ਭਾਵ ਸਾਡਾ ਆਪਾ, ਭਾਵ ਸਾਡੀ ਆਤਮਾ ਅਤੇ ਸਾਡਾ ਪਿੰਡਾ ਉਸ ਅਕਾਲ ਪੁਰਖ ਦਾ ਹੈ। ਸਾਡਾ ਆਪਣਾ ਕੁਝ ਨਹੀਂ ਹੈ, ਜੋ ਕੁਝ ਵੀ ਹੈ ਸਭ ਉਸ ਅਕਾਲ ਪੁਰਖ ਦਾ ਹੈ। ਇਸ ਦਾ ਭਾਵ ਇਹ ਹੈ ਕਿ Sikh ਨੇ ਆਪਣਾ ਕੁਝ ਨਹੀਂ ਸਮਝਣਾ, ਬਲਕਿ ਸਭ ਕੁਝ ਸਣੇ ਇਸ ਸਰੀਰ ਦੇ, ਮਨ ਅਤੇ ਆਤਮਾ ਦੇ ਉਸ ਅਕਾਲ ਪੁਰਖ ਦੀ ਅਮਾਨਤ ਸਮਝਣਾ ਹੈ। ਇਸ ਤਰ੍ਹਾਂ ਕਰਨ ਦੇ ਬਹੁਤ ਮਹਾਨ ਆਤਮਿਕ ਲਾਭ ਪ੍ਰਾਪਤ ਹੁੰਦੇ ਹਨ, ਜੋ ਕਿ ਅਸੀਂ ਗੁਰੂ ਜੀ ਦੀ ਕਿਰਪਾ ਨਾਲ ਕਿਸੇ ਹੋਰ ਵੀਡੀਓ ਵਿੱਚ ਸੰਗਤਾਂ ਨਾਲ ਸਾਂਝੇ ਕਰਾਂਗੇ। ਪਰ ਹੁਣ ਇਤਨਾ ਹੀ ਕਹਿਣਾ ਦਰਕਾਰ ਹੈ ਕਿ ਜੇ ਕੋਈ ਗੁਰਸਿੱਖ ਆਪਣਾ ਸਭ ਕੁਝ ਅਕਾਲ ਪੁਰਖ ਦਾ ਸਮਝ ਕੇ ਨਾਮ ਬਾਣੀ ਨਾਲ ਜੁੜਿਆ ਰਹੇ ਤਾਂ ਉਸ ਦੀ ਬੰਦ ਖਲਾਸੀ ਹੋਣ ਵਿੱਚ ਕੋਈ ਸ਼ੱਕ ਨਹੀਂ ਹੈ। ਉਹ ਜ਼ਰੂਰ ਬਰ ਜ਼ਰੂਰ ਮੁਕਤ ਹੋ ਜਾਂਦਾ ਹੈ। ਦੂਸਰਾ ਵੱਡਾ ਉਪਦੇਸ਼ ਇਸ ਪੰਕਤੀ ਵਿੱਚੋਂ ਇਹ ਮਿਲਦਾ ਹੈ ਕਿ ਕਿਉਂਕਿ ਸਭ ਕੁਝ ਉਸ ਦਾ ਦਿੱਤਾ ਹੋਇਆ ਹੈ, ਇਸ ਕਰਕੇ ਅਸੀਂ ਜੋ ਖਾਣਾ ਹੈ ਉਹ ਵੰਡ ਕੇ ਖਾਣਾ ਹੈ। ਦੇ ਖਾਜੈ ਦਾ ਭਾਵ ਹੈ ਕਿ ਦੇ ਕੇ ਖਾਣਾ ਹੈ, ਇਕੱਲੇ ਨਹੀਂ ਖਾਣਾ। ਪੁਰਾਤਨ ਸਮੇਂ ਵਿੱਚ ਸਿਆਣੀਆਂ ਬੀਬੀਆਂ ਜਦੋਂ ਆਪਣੇ ਪਰਿਵਾਰ ਵਾਸਤੇ ਭੋਜਨ ਤਿਆਰ ਕਰਦੀਆਂ ਹੁੰਦੀਆਂ ਸਨ ਤਾਂ ਹਮੇਸ਼ਾ ਵਾਧੂ ਪ੍ਰਸ਼ਾਦੇ ਤਿਆਰ ਕਰਦੀਆਂ ਸਨ ਤਾਂ ਜੋ ਭੋਜਨ ਵੰਡਿਆ ਜਾ ਸਕੇ। ਉਹਨਾਂ ਦੀ ਭਾਵਨਾ ਨੂੰ ਫਲ ਵੀ ਲੱਗਦਾ ਹੁੰਦਾ ਸੀ ਅਤੇ ਭੋਜਨ ਸਮੇਂ ਕੋਈ ਨਾ ਕੋਈ ਬਾਹਰਲਾ ਵਿਅਕਤੀ ਭੋਜਨ ਛਕਣ ਲਈ ਆ ਹੀ ਜਾਇਆ ਕਰਦਾ ਸੀ। ਜੇ ਇਤਫਾਕ ਨਾਲ ਕੋਈ ਬਾਹਰਲਾ ਛਕਣ ਵਾਸਤੇ ਨਹੀਂ ਸੀ ਆਉਂਦਾ ਤਾਂ ਛਕਣ ਵਾਲਿਆਂ ਨੇ ਆਪ ਬਾਹਰ ਜਾ ਕੇ ਕਿਸੇ ਨੂੰ ਲੈ ਆਉਣਾ ਜਾਂ ਘੱਟੋ ਘੱਟ ਹੋਕਾ ਹੀ ਦੇ ਦੇਣਾ ਕਿ ਭਾਈ ਭੋਜਨ ਤਿਆਰ ਹੈ, ਆ ਕੇ ਛਕ ਲਓ। ਇਸ ਤਰ੍ਹਾਂ ਵੰਡ ਕੇ ਛਕਣ ਨਾਲ ਉਹਨਾਂ ਦੇ ਭੰਡਾਰੇ ਸਦਾ ਭਰੇ ਰਹਿੰਦੇ ਸੀ ਅਤੇ ਕਦੇ ਤੋਟ ਨਹੀਂ ਸੀ ਆਇਆ ਕਰਦੀ।
ਅੱਜ ਕੱਲ੍ਹ ਤਾਂ ਐਸਾ ਮਾੜਾ ਸਮਾਂ ਚੱਲ ਰਿਹਾ ਹੈ ਕਿ ਬਾਹਰਲਿਆਂ ਨੂੰ ਤਾਂ ਭੋਜਨ ਕੀ ਛਕਾਉਣਾ ਹੈ, ਹੁਣ ਤਾਂ ਕਈ ਵਾਰੀ ਬੀਬੀਆਂ ਵੱਲੋਂ ਘਰਦਿਆਂ ਨੂੰ ਵੀ ਭੋਜਨ ਛਕਾਉਣ ਵਿੱਚ ਢਿੱਲ ਹੋ ਜਾਂਦੀ ਹੈ, ਜਿਸ ਕਾਰਨ ਬਾਹਰੋਂ ਰੈਸਟੋਰੈਂਟਾਂ ਦਾ ਨਖਿੱਧ ਭੋਜਨ ਘਰੇ ਮੰਗਵਾਇਆ ਜਾਂਦਾ ਹੈ। ਬਾਹਰੋਂ ਨੜੀ ਮਾਰਾਂ, ਕੁੜੀ ਮਾਰਾਂ ਅਤੇ ਭਗਤੀ ਵਿਹੂਣੇ ਲੋਕਾਂ ਦਾ ਭੋਜਨ ਖਾ ਖਾ ਕੇ ਸਿੱਖਾਂ ਦਾ ਜੀਵਨ ਵੀ ਉੱਦਾਂ ਦਾ ਹੀ ਬਣ ਗਿਆ ਹੈ। ਖੈਰ, ਦੇ ਖਾਜਾ ਦੇ ਗੁਰ ਹੁਕਮ ਅਨੁਸਾਰ ਗੁਰਮਤਿ ਵਾਲਾ ਭੋਜਨ ਉਹ ਹੀ ਹੈ ਜੋ ਵੰਡ ਕੇ ਛਕਿਆ ਜਾਵੇ, ਨਾ ਕਿ ਇਕੱਲੇ ਇਕੱਲੇ ਹੀ ਛਕ ਲਿਆ ਜਾਵੇ। ਤੀਸਰਾ ਵੱਡਾ ਉਪਦੇਸ਼ ਇਸ ਪੰਕਤੀ ਵਿੱਚੋਂ ਇਹ ਮਿਲਦਾ ਹੈ ਕਿ ਆਖ ਗਵਾਈਐ, ਭਾਵ ਜੇ ਇਹ ਸੋਚ ਲਿਆ ਜਾਵੇ ਅਤੇ ਇਹ ਕਹਿ ਦਿੱਤਾ ਜਾਵੇ ਕਿ ਮੈਂ ਕਿਸੇ ਨੂੰ ਭੋਜਨ ਛਕਾਇਆ ਹੈ, ਤਾਂ ਇਹ ਪੁੰਨ ਜਾਂ ਸ਼ੁਭ ਕਰਮ ਗਵਾ ਲਈਦਾ ਹੈ। ਗੁਰਮਤਿ ਦੇ ਦਾਨ ਕਰਨ ਦੇ ਮਿਆਰ ਇਤਨੇ ਉੱਚੇ ਹਨ ਕਿ Sikh ਨੂੰ ਦਾਨ ਕਰਦੇ ਹੋਏ ਜਾਂ ਕਿਸੇ ਨੂੰ ਭੋਜਨ ਛਕਾ ਕੇ ਇਹ ਆਗਿਆ ਨਹੀਂ ਹੈ ਕਿ ਉਹ ਆਪਣੇ ਇਸ ਸ਼ੁਭ ਕਰਮ ਦਾ ਹੰਕਾਰ ਕਰ ਸਕੇ ਜਾਂ ਉਸ ਵਿਅਕਤੀ ਤਾਈਂ ਜਾਂ ਕਿਸੇ ਹੋਰ ਤਾਈਂ ਇਹ ਜਣਾ ਸਕੇ ਕਿ ਮੈਂ ਦਾਨ ਕੀਤਾ ਹੈ ਜਾਂ ਮੈਂ ਕਿਸੇ ਨੂੰ ਭੋਜਨ ਛਕਾਇਆ ਹੈ, ਜਦ ਕਿ ਸਭ ਕੁਝ ਅਕਾਲ ਪੁਰਖ ਦਾ ਦਿੱਤਾ ਹੋਇਆ ਹੈ ਅਤੇ ਅਸੀਂ ਸਭ ਉਸ ਦਾ ਦਿੱਤਾ ਖਾਂਦੇ ਹਾਂ। ਜੈਸਾ ਕਿ ਗੁਰਵਾਕ ਹੈ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਫਿਰ ਅਸੀਂ ਕਿਸੇ ਨੂੰ ਛਕਾਉਣ ਦਾ ਅਭਿਮਾਨ ਕਿਵੇਂ ਕਰ ਸਕਦੇ ਹਾਂ? ਆਮ ਇਹ ਕਹਾਵਤ ਹੈ ਕਿ ਜੇ ਸੱਜਾ ਹੱਥ ਦਾਨ ਕਰੇ ਤਾਂ ਖੱਬੇ ਹੱਥ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਸੋ ਗੁਰਮੁਖ ਉਹ ਹੈ ਜੋ ਭੋਜਨ ਇਕੱਲਾ ਨਾ ਛਕੇ, ਬਲਕਿ ਹੋਰਨਾਂ ਨੂੰ ਵੀ ਨਾਲ ਛਕਾਵੇ ਅਤੇ ਇਸ ਸੇਵਾ ਦਾ ਤਨਿਕ ਮਾਤਰ ਵੀ ਅਭਿਮਾਨ ਨਾ ਕਰੇ। ਅਗਲੀ ਪੰਕਤੀ, ਜੇ ਲੋੜਹਿ ਚੰਗਾ ਆਪਣਾ ਕਰ ਪੁੰਨਹੁ ਨੀਚ ਸਦਾਈਐ, ਨਿਮਰਤਾ ਦੇ ਗੁਣ ਦਾ ਉਪਦੇਸ਼ ਕਰਦੀ ਹੋਈ ਹੁਕਮ ਕਰਦੀ ਹੈ ਕਿ ਭਾਈ ਜੇ ਤੂੰ ਆਪਣਾ ਚੰਗਾ ਲੋੜਦਾ ਹੈ ਤਾਂ ਪੁੰਨ ਕਰਮ ਕਰਕੇ ਵੀ ਆਪਣੇ ਆਪ ਨੂੰ ਨਾ ਜਣਾ, ਭਾਵ ਆਪਣੇ ਕੀਤੇ ਚੰਗੇ ਕਰਮਾਂ ਦਾ ਹੰਕਾਰ ਨਾ ਕਰ। ਇਹ ਉਪਦੇਸ਼ ਇਸ ਕਰਕੇ ਹੈ ਕਿਉਂਕਿ ਇਹ ਆਮ ਹੀ ਦੇਖਣ ਵਿੱਚ ਆਉਂਦਾ ਹੈ ਕਿ ਜੋ ਲੋਕ ਨਾਮ ਬਾਣੀ ਦੀ ਪ੍ਰੇਮਾ ਭਗਤੀ ਤੋਂ ਸੱਖਣੇ ਹੁੰਦੇ ਹਨ, ਪਰ ਦੁਨਿਆਵੀ ਤੌਰ ਤੇ ਦਾਨ ਪੁੰਨ ਵਰਗੇ ਸ਼ੁਭ ਕਰਮ ਕਰਦੇ ਹਨ, ਉਹ ਅਕਸਰ ਹੰਕਾਰੀ ਹੁੰਦੇ ਹਨ। ਉਹਨਾਂ ਦੇ ਮਨ ਵਿੱਚ ਆਪਣੇ ਕੀਤੇ ਸ਼ੁਭ ਕਰਮਾਂ ਦਾ ਮਾਣ ਜਿਹਾ ਹੁੰਦਾ ਹੈ, ਜੋ ਕਿ ਉਹਨਾਂ ਨੂੰ ਇਹਨਾਂ ਸ਼ੁਭ ਕਰਮਾਂ ਦਾ ਪੂਰਾ ਫਲ ਪ੍ਰਾਪਤ ਨਹੀਂ ਹੋਣ ਦਿੰਦਾ। ਹੰਕਾਰੀ ਬੰਦੇ ਦੇ ਚੰਗੇ ਕਰਮ ਉਸਦੇ ਹੰਕਾਰ ਕਾਰਨ ਢਕੇ ਜਾਂਦੇ ਹਨ, ਜਿਵੇਂ ਕਿ ਨਿਮਰਤਾ ਵਾਲੇ ਵਿਅਕਤੀ ਦੇ ਮਾੜੇ ਕਰਮ ਉਸਦੀ ਨਿਮਰਤਾ ਨਾਲ ਢਕੇ ਜਾਂਦੇ ਹਨ। ਸੋ ਗੁਰੂ ਜੀ ਦੇ ਉਪਦੇਸ਼ ਮੁਤਾਬਕ ਸ਼ੁਭ ਕਰਮ ਕਰਕੇ ਅਤੇ ਭਜਨ ਬੰਦਗੀ ਕਰਕੇ ਮੂਲੋਂ ਹੀ ਅਭਿਮਾਨ ਨਹੀਂ ਕਰਨਾ ਚਾਹੀਦਾ, ਤਾਂ ਹੀ ਭਗਤੀ ਦਾ ਫਲ ਪ੍ਰਾਪਤ ਹੁੰਦਾ ਹੈ।
ਗੁਰੂ ਜੀ ਕਿਰਪਾ ਕਰਨ ਆਪਾਂ ਆਪਣਾ ਸਭ ਕੁਝ ਅਕਾਲ ਪੁਰਖ ਦਾ ਸਮਝੀਏ, ਵੰਡ ਕੇ ਖਾਈਏ, ਦਿੱਤੇ ਦਾਨ ਪੁੰਨ ਨੂੰ ਕਦੇ ਜਣਾਈਏ ਨਾ ਅਤੇ ਸ਼ੁਭ ਕਰਮ ਕਰਦੇ ਹੋਏ ਆਪਣੇ ਆਪ ਨੂੰ ਨੀਚ ਸਮਝੀਏ। ਇਸ ਬਿਧ ਹੀ ਜਨਮ ਸਫਲਾ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।